ਡਿੱਗਣ ਦੇ ਕਾਰਨ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਗਈ। ਜ਼ਰੂਰ ਦੱਸੋ ਕਿ ਕਿੰਨੇ ਸਾਲ ਦੇ ਸੀ, ਕਿਵੇਂ ਡਿੱਗੇ ਤੁਸੀਂ?
ਲਗਭਗ 8 ਕੁ ਸਾਲ ਦਾ ਹੋਣਾ ਤੇ ਮੈਂ ਆਪਣੇ ਪਿੰਡ ਗਿਆ ਸੀ। ਸਾਈਡ 'ਤੇ ਬਈਆਂ ਜਿਹੀਆਂ ਬਣੀਆਂ ਹੁੰਦੀਆਂ, ਖੱਡੇ ਬਣੇ ਹੁੰਦੇ ਆ, ਉਹਨਾਂ ਵਿੱਚ ਪੈਰ ਸਲਿੱਪ ਹੋਣ ਦੇ ਕਾਰਨ ਮੈਂ ਗਿਰ ਗਿਆ ਸੀ ਤੇ ਉਸ ਦੀ ਵਜ੍ਹਾ ਨਾਲ ਜਿਹੜੀ ਮੇਰੀ ਆਈਸਾਈਟ ਸੀ ਉਹ ਵੀਕ ਹੋ ਗਈ, ਪਿੱਛੋਂ ਮੇਰੀਆਂ ਵੇਨਸ ਕਮਜ਼ੋਰ ਹੋ ਗਈਆਂ। ਮੇਰੇ ਅੰਦਰ ਵੀ ਜਾਗਰੂਕਤਾ ਆਉਂਦੀ ਗਈ, ਜਿੱਦਾਂ ਮੈਂ ਪੜ੍ਹਨ ਲੱਗ ਪਿਆ, ਫਿਰ ਮੈਂ ਖੇਡਣ ਲੱਗ ਪਿਆ ਤੇ ਫਿਰ ਮੈਨੂੰ ਦਿਖਣ ਲੱਗ ਪਿਆ ਸੀ ਕਿ ਹਾਂ ਠੀਕ ਆ, ਮੇਰਾ ਅਗਲਾ ਜਿਹੜਾ ਫਿਊਚਰ ਆ ਉਹ ਬਰਾਈਟ ਆ, ਜੇ ਮੈਂ ਥੋੜ੍ਹੀ ਮਿਹਨਤ ਕਰਾਂ ਤਾਂ। ਜੇ ਮੈਂ ਇੱਦਾਂ ਹਾਰ ਮੰਨ ਕੇ ਬਹਿ ਜਾਵਾਂ ਜਾਂ ਮੈਂ ਸੋਚਾਂ ਕਿ ਲਾਈਫ ਦੇ ਵਿੱਚ ਮੈਂ ਅੱਗੇ ਕੁਛ ਨਹੀਂ ਕਰ ਸਕਦਾ, ਤਾਂ ਨਹੀਂ।
ਕ੍ਰਿਕਟ ਦਾ ਸ਼ੌਂਕ ਕਿਵੇਂ ਪਿਆ?
ਟੀਵੀ ਹੁੰਦੇ ਸੀ ਛੋਟੇ ਛੋਟੇ, ਉਹਨਾਂ 'ਤੇ ਮੈਚ ਦੇਖਣਾ ਤੇ ਉਸ ਵੇਲੇ ਮੈਚ ਦੇਖਦੇ ਦੇਖਦੇ ਬਸ ਤੇ ਇੱਕ ਦੁਨੀਆ ਦੇ ਵਿੱਚ ਆਉਂਦੀ ਹੁੰਦੀ ਸੀ, ਮੇਰੇ ਦਿਲ 'ਚ ਵੀ ਖਵਾਹਿਸ਼ ਹੁੰਦੀ। ਮੈਂ ਬਚਪਨ ਦੇ ਵਿੱਚ ਕਈ ਵਾਰ ਕਹਿੰਦਾ ਹੁੰਦਾ ਸੀ ਕਿ ਮੈਂ ਵੱਡਾ ਹੋ ਕੇ ਆਪਣੀ ਇੰਡੀਆ ਵਾਸਤੇ ਜ਼ਰੂਰ ਖੇਡਾਂਗਾ, ਤਾਂ ਲੋਕ ਕਹਿੰਦੇ ਸੀ ਇਹ ਕਿੱਦਾਂ ਖੇਡੇਗਾ, ਤਾਂ ਮਤਲਬ ਆਈਸਾਈਟ ਵੀਕ ਹੈ, ਕਿੱਦਾਂ ਖੇਡੇਗਾ। ਜਦੋਂ ਆਪਾਂ ਆਪਣਾ ਇੱਕ ਮਾਈਂਡ ਸੈੱਟ ਕਰ ਲੈਂਦੇ ਨਾ ਕਿ ਇਸ ਚੀਜ਼ ਨਾਲ ਲੜਨਾ ਆ, ਤਾਂ ਫਿਰ ਪ੍ਰੋਬਲਮ ਨਹੀਂ ਆਉਂਦੀ, ਤੇ ਜੇ ਆਪਾਂ ਉੱਥੇ ਗਿਵ ਅਪ ਕਰ ਦਈਏ ਫਿਰ ਪ੍ਰੋਬਲਮ ਆਉਂਦੀ। ਮਦਰ ਵੀ ਕਹਿੰਦੇ ਸੀ ਕਿ ਲੜੋ, ਕਿਤੇ ਮਤਲਬ ਹੌਸਲਾ ਨਹੀਂ ਢਾਹੁਣਾ, ਬਹੁਤ ਲੋਕ ਇੱਦਾਂ ਦੇ ਮਿਲਣਗੇ ਕਿ ਜਿਹੜੇ ਕਦੇ ਵੀ ਨਹੀਂ ਚਾਹੁਣਗੇ ਕਿ ਤੁਸੀਂ ਅੱਗੇ ਵਧੋ। ਚਾਹੇ ਡਿਸੇਬਿਲਟੀ ਕ੍ਰਿਕਟ ਹੈ, ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕੰਪੀਟੀਸ਼ਨ ਨਹੀਂ, ਇਹਦੇ ਵਿੱਚ ਵੀ ਇੱਕ ਦੇ ਪਿੱਛੇ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਲੱਗੇ ਹੋਏ ਨੇ, ਹੈ ਨਾ, ਅੱਜ ਵੀ ਲੱਗੇ ਹੋਏ ਨੇ।
ਤੇ ਜਦੋਂ ਤੁਹਾਡਾ ਮਤਲਬ ਕਿ ਇਸ ਖੇਤਰ ਦੇ ਵਿੱਚ ਆਏ, ਪ੍ਰੋਬਲਮਸ ਕੀ ਕੀ ਫੇਸ ਕੀਤੀਆਂ ਇਕਵਿਪਮੈਂਟਸ ਨੂੰ ਲੈ ਕੇ ਖਾਸ ਤੌਰ?
ਪਹਿਲਾਂ ਗਰਾਊਂਡਸ ਨਹੀਂ ਮਿਲਦੇ ਸੀ, ਕਿਤੇ ਵੀ ਜਾ ਕੇ ਪ੍ਰੈਕਟਿਸ ਕਰਦੇ ਸੀ, ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ, ਸਪੋਂਸਰ ਨਹੀਂ ਹੁੰਦੇ ਸੀ, ਅਸੀਂ ਕਿੱਦਾਂ ਬੈਟ ਲੈ ਕੇ ਖੇਲਣਾ ਸਾਨੂੰ ਪਤਾ ਵਾ। ਉਹਨਾਂ ਟਾਈਮਾਂ ਦੇ ਵਿੱਚ ਬੜਾ ਸੰਘਰਸ਼ ਕੀਤਾ ਅਸੀਂ, ਬੈਠ ਬੈਠ ਕੇ ਸਫ਼ਰ ਕੀਤਾ। ਸਾਨੂੰ ਪਤਾ ਕਿ ਸਾਨੂੰ ਚੰਗੀ ਰੋਟੀ ਵੀ ਨਹੀਂ ਮਿਲਦੀ ਹੁੰਦੀ ਸੀ ਟ੍ਰੇਨ ਦੇ ਵਿੱਚ, ਉੱਥੇ ਕੌਣ ਆਉਂਦਾ, ਸਮੋਸੇ ਵਾਲਾ, ਚਾਏ ਵਾਲਾ, ਪੀ ਲਈ ਖਾ ਲਈ, ਉਹ ਖਾ ਕੇ ਅਸੀਂ ਉਸ ਵੇਲੇ ਖੇਡਦੇ ਹੁੰਦੇ ਸੀ। ਬੜਾ ਸਰਵਾਈਵ ਕਰਨਾ ਉਹਨਾਂ ਟਾਈਮਾਂ ਦੇ ਵਿੱਚ।
ਤੇ ਜਿਹੜੇ ਲੋਕ ਗੱਲਾਂ ਕਰਦੇ ਸੀ, ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ, ਜਦੋਂ ਮੈਡਲ ਲੈ ਕੇ ਆਏ, ਉਹਨਾਂ ਨੂੰ ਮਤਲਬ ਕਿਹੋ ਜਿਹਾ ਫੀਲ ਹੋਇਆ?
ਕਿ ਆਸੇ ਪਾਸੇ ਮਜ਼ਾਕ ਉਡਾਉਂਦੇ ਸੀ, ਚਾਹੇ ਉਹ ਨਾਲ ਦੇ ਫਰੈਂਡ ਹੋਣ, ਰਿਸ਼ਤੇਦਾਰ ਹੋਣ, ਸਾਰੇ ਉਡਾਉਂਦੇ ਹੀ ਸੀ ਕਿ ਜੇ ਆਪਾਂ ਕਹਿ ਦੇਣਾ ਕਿ ਅਸੀਂ ਖੇਡਣ ਚੱਲੇ ਹਾਂ ਤਾਂ ਉਹਨਾਂ ਨੇ ਕਹਿਣਾ ਨਹੀਂ ਇਹ ਗੱਪ ਮਾਰਦਾ, ਇਹ ਬਲਾਈਂਡ ਨਹੀਂ ਖੇਡ ਸਕਦੇ। ਜਿਨ੍ਹਾਂ ਨੇ ਕੁਛ ਨਹੀਂ ਕਰਨਾ ਉਹਨਾਂ ਨੇ ਤੁਹਾਡੇ ਵਾਸਤੇ ਕਹਾਣੀਆਂ ਬਣਾਉਣੀਆਂ, ਉਹ ਕੋਈ ਨਾ ਕੋਈ ਕਹਾਣੀ ਉਹਨਾਂ ਨੇ ਮਨਗਿਣਤ ਕੱਢਦੇ ਰਹਿਣਾ, ਕੱਢਦੇ ਰਹਿਣਾ। ਪਰ ਸਾਨੂੰ ਕਹਾਣੀਆਂ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਅੱਜ ਤੱਕ। ਜੇ ਮੈਨੂੰ ਮੇਰੇ ਮੂੰਹ 'ਤੇ ਵੀ ਕੋਈ ਕੁਛ ਕਹਿ ਦਿੰਦਾ ਸੀ ਨਾ, ਮੈਨੂੰ ਕਦੇ ਫਰਕ ਨਹੀਂ ਪਿਆ, ਮੈਂ ਇਗਨੋਰ ਕਰਕੇ ਚੱਲ ਜਾਂਦਾ ਸੀ।
ਸਰਕਾਰਾਂ ਨਾਲ ਮੱਥਾ ਲਾਉਂਦੇ ਨਜ਼ਰ ਆਉਂਦੇ ਹੋ, ਸਰਕਾਰਾਂ ਨਾਲ ਗਿਲੇ ਸ਼ਿਕਵੇ ਕਰਦੇ ਹੋ, ਉਹਦਾ ਕੀ ਕਾਰਨ ਹੈ?
IPL ਦੇ ਪਲੇਅਰਸ ਦੇ ਉੱਤੇ ਲੱਖਾਂ ਕਰੋੜਾਂ ਰੁਪਇਆ ਬਰਸ ਰਿਹਾ, ਹੈ ਨਾ, ਤੇ ਇੱਕ ਮੈਂ ਪਲੇਅਰ ਹਾਂ, ਮੇਰੇ ਨਾਲ ਮੇਰੇ ਜਿਹੜੇ ਮੁੱਖ ਮੰਤਰੀ ਆ ਉਹ ਮੇਰੀ ਸੂਹ ਤੱਕ ਨਹੀਂ ਲੈ ਰਹੇ। ਔਰ ਇਹ ਮੈਨੂੰ ਵੀ ਨਹੀਂ ਸਮਝ ਆਈ ਇੱਦਾਂ ਕਿਉਂ ਆ, ਇਹ ਕੌਣ ਪੋਲੀਟਿਕਸ ਕਰ ਰਿਹਾ, ਇੰਨੀ ਗੰਦੀ ਪੋਲੀਟਿਕਸ ਕਰ ਰਿਹਾ ਕਿ ਸਪੋਰਟਸ ਹੀ ਖਤਮ ਕਰ ਰਹੇ ਹੋ ਤੁਸੀਂ।
Kahanikaar channel ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ interview ਦੇ ਵਿੱਚ ਤੁਹਾਡੀ ਮੁਲਾਕਾਤ tejinder singh ਦੇ ਨਾਲ ਕਰਵਾਉਣ ਜਾ ਰਹੇ ਹਾਂ। Tejinder singh ਜਿਨ੍ਹਾਂ ਦੇ ਵੱਲੋਂ ਆਪਣੀ ਮਿਹਨਤ ਸਦਕਾ punjab ਦਾ ਨਾਮ ਪੂਰੀ ਦੁਨੀਆ ਭਰ ਦੇ ਵਿੱਚ ਚਮਕਾਇਆ ਜਾ ਰਿਹਾ ਹੈ, ਬਲਾਈਂਡ ਜੋ ਕਿ cricketer ਖਿਡਾਰੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਸਿਹਤ ਕਿਵੇਂ ਆ?
ਸਿਹਤ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਇੰਨਾ ਸੋਹਣਾ ਤੁਸੀਂ ਕੰਮ ਕਰਦੇ ਪਏ ਹੋ, ਇੱਕ ਪਾਸੇ ਤੁਸੀਂ ਮਤਲਬ ਕਿ ਆਪਣੀ ਮਿਹਨਤ ਦੇ ਨਾਲ, ਆਪਣੇ ਜਜ਼ਬੇ ਦੇ ਨਾਲ punjab ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾਉਂਦੇ ਪਏ ਹੋ। ਜ਼ਰੂਰ ਦੱਸੋ ਕਿ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ ਤੁਹਾਡਾ?
ਇਹ ਸਫ਼ਰ ਮੇਰਾ ਜਦੋਂ ਮੈਂ ਬਚਪਨ ਦੇ ਵਿੱਚ ਗਿਰਨ ਦੇ ਕਾਰਨ ਬਲਾਈਂਡ ਹੋ ਗਿਆ ਅਤੇ ਉਸ ਤੋਂ ਬਾਅਦ ਮੇਰਾ ਐਡਮਿਸ਼ਨ ਦੇਹਰਾਦੂਨ NAVH model school ਦੇ ਵਿੱਚ ਹੋਇਆ ਅਤੇ ਕਾਰਵਾਂ ਉੱਥੋਂ ਸ਼ੁਰੂ ਹੋਇਆ। ਫਿਰ ਉਸ ਤੋਂ ਬਾਅਦ ਜਦੋਂ ਮੈਂ ਉੱਥੋਂ ਸਟੱਡੀ ਕਰਨ ਤੋਂ ਬਾਅਦ ਮੈਂ ਇੱਥੇ ਆ ਗਿਆ punjab ਦੇ ਵਿੱਚ ਅਤੇ ਇੱਥੋਂ ਮੈਂ DAV college 10 sector Chandigarh ਤੋਂ ਗ੍ਰੈਜੂਏਸ਼ਨ ਕੀਤੀ। ਫਿਰ ਉਸ ਤੋਂ ਬਾਅਦ 14 ਸੈਕਟਰ PU ਤੋਂ MA ਕੀਤੀ ਡਿਪਾਰਟਮੈਂਟ ਆਫ ਹਿੰਦੀ ਤੋਂ ਅਤੇ ਫਿਰ ਉਸ ਤੋਂ ਬਾਅਦ ਮੈਂ punjab ਵਾਸਤੇ ਖੇਡਦਾ ਵੀ ਰਿਹਾ। ਤਾਂ ਪਹਿਲਾਂ ਮੈਂ ਉੱਤਰਾਖੰਡ, ਉਸ ਵੇਲੇ UP ਵੀ ਹੁੰਦਾ ਸੀ, ਫਿਰ ਉਸ ਤੋਂ ਬਾਅਦ ਉੱਤਰਾਖੰਡ ਬਣ ਗਿਆ ਅਤੇ ਉੱਧਰੋਂ ਖੇਡਦਾ ਰਿਹਾ। ਨੌਰਥ ਜ਼ੋਨ ਨਹੀਂ, school level, state level, north zone, national ਉੱਥੋਂ ਖੇਡਦਾ ਰਿਹਾ। ਫਿਰ ਉਸ ਤੋਂ ਬਾਅਦ punjab ਆ ਗਿਆ ਸਟੱਡੀ ਖਤਮ ਕਰਨ ਤੋਂ ਬਾਅਦ, ਤਾਂ ਫਿਰ ਉਸ ਤੋਂ ਬਾਅਦ ਅੱਗੇ ਆਪਣਾ punjab ਵਾਸਤੇ ਖੇਡਣਾ ਸ਼ੁਰੂ ਕਰ।
ਜੀ, ਤੇ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਡਿੱਗਣ ਦੇ ਕਾਰਨ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਗਈ, ਜ਼ਰੂਰ ਦੱਸੋ ਕਿ ਕਿੰਨੇ ਸਾਲ ਦੇ ਸੀ, ਕਿਵੇਂ ਡਿੱਗੇ ਤੁਸੀਂ?
ਹਾਂਜੀ, ਮੈਂ ਉਦੋਂ ਲਗਭਗ 8 ਕੁ ਸਾਲ ਦਾ ਹੋਣਾ ਅਤੇ ਮੈਂ ਆਪਣੇ ਪਿੰਡ ਗਿਆ ਸੀ, ਨਵਾਂ ਸ਼ਹਿਰ ਸਿੰਬਲੀ, ਅਤੇ ਉੱਥੇ ਜਿਹੜੀਆਂ ਸਾਈਡ 'ਤੇ ਬਈਆਂ ਜਿਹੀਆਂ ਬਣੀਆਂ ਹੁੰਦੀਆਂ, ਖੱਡੇ ਬਣੇ ਹੁੰਦੇ ਆ, ਉਹਨਾਂ ਵਿੱਚ ਪੈਰ ਸਲਿੱਪ ਹੋਣ ਦੇ ਕਾਰਨ ਮੈਂ ਗਿਰ ਗਿਆ ਸੀ। ਅਤੇ ਜਦੋਂ ਮੈਂ ਉਹਦੇ ਵਿੱਚ ਗਿਰ ਗਿਆ ਸੀ ਤਾਂ ਮੈਨੂੰ ਕੱਢ ਕੇ ਲਿਆਏ, ਹੈ ਨਾ, ਅਤੇ ਜਾਂ ਅੱਖ ਦੇ ਵਿੱਚੋਂ ਕਾਈ ਪੈ ਗਈ ਜਾਂ ਕੋਈ ਦਵਾਈ ਰਿਐਕਸ਼ਨ ਕਰ ਗਈ ਉਸ ਸਮੇਂ, ਹੈ ਨਾ, ਅਤੇ ਉਸ ਦੀ ਵਜ੍ਹਾ ਨਾਲ ਜਿਹੜੀ ਮੇਰੀ ਆਈਸਾਈਟ ਸੀ ਉਹ ਵੀਕ ਹੋ ਗਈ, ਪਿੱਛੋਂ ਮੇਰੀਆਂ ਵੇਨਸ ਕਮਜ਼ੋਰ ਹੋ ਗਈਆਂ। ਅਤੇ ਫਿਰ ਡਾਕਟਰ ਨੇ ਕਿਹਾ ਕਿ ਨਹੀਂ, ਇਹਨਾਂ ਦੀ ਆਈਸਾਈਟ ਨਹੀਂ ਆ ਸਕਦੀ, ਕਿਉਂਕਿ ਜਦ ਪਿੱਛੋਂ ਨਹੀਂ ਰੋਸ਼ਨੀ ਹੈਗੀ ਤਾਂ ਅੱਗੇ ਚਾਹੇ ਜਿੰਨੀ ਮਰਜ਼ੀ ਹੋਵੇ, ਜੇ ਇਹਨਾਂ ਦੀ ਪਿੱਛੋਂ ਰੋਸ਼ਨੀ ਆ ਜਾਵੇ ਕਦੇ, ਜੇ ਪਿੱਛੋਂ ਨਸਾਂ ਇਹਨਾਂ ਦੀਆਂ ਉਹ ਹੋ ਜਾਣ, ਤਾਕਤ ਆ ਜਾਵੇ ਜਾਂ ਜਾਨ ਆ ਜਾਵੇ ਉਹਨਾਂ ਵਿੱਚ, ਤਾਂ ਹੋ ਜਾਵੇ ਆਈਸਾਈਟ ਗਰੋਥ ਹੋ ਜਾਵੇ, ਨਹੀਂ ਤਾਂ ਨਹੀਂ, ਮੁਸ਼ਕਿਲ ਹੈ। ਹਾਂਜੀ।
ਤੇ ਤੁਹਾਡੇ ਵਾਸਤੇ ਉਹ ਸਮਾਂ ਮਤਲਬ ਕਿੱਦਾਂ ਦਾ ਸੀਗਾ ਜਦੋਂ ਪਤਾ ਲੱਗਿਆ ਕਿ ਮੈਂ ਇਸ ਸੰਸਾਰ ਨੂੰ ਨਹੀਂ ਵੇਖ ਸਕਦਾ ਪ੍ਰੋਪਰ ਤਰੀਕੇ ਨਾਲ?
ਸਮਾਂ ਤਾਂ ਹੁੰਦਾ ਹੀ ਆ, ਕਿਉਂਕਿ ਉਸ ਵੇਲੇ ਇੰਨਾ ਕੁਛ ਨਹੀਂ ਸੀ। ਉਸ ਵੇਲੇ ਸਿਰਫ ਮੂੰਹ ਜ਼ਬਾਨੀ ਆਪਾਂ ਗੱਲਾਂ ਹੀ ਕਰ ਸਕਦੇ ਸੀ। ਜਿੱਦਾਂ ਅੱਜ ਕੱਲ੍ਹ ਹੈ ਨਾ, ਅੱਜ ਕੱਲ੍ਹ ਤਾਂ ਆਪਾਂ ਸਰਚ ਮਾਰ ਕੇ ਸਾਰਾ ਕੁਛ 2 ਮਿੰਟ ਲਾਉਂਦੇ, ਲੱਭ ਲੈਂਦੇ, ਹੈ ਨਾ। ਵੀਡੀਓ ਬਣ ਗਈਆਂ ਅੱਜ ਕੱਲ੍ਹ, ਹਰ ਜੋ ਸਾਨੂੰ ਚਾਹੀਦਾ ਹੁੰਦਾ, ਜੇ ਸਾਨੂੰ ਕੁਛ ਟੈਕਨੀਕ ਨਹੀਂ ਆ ਰਹੀ, ਆਪਾਂ ਯੂਟਿਊਬ 'ਤੇ ਬਿਲਕੁਲ ਸਰਚ ਮਾਰਦੇ ਹਾਂ ਔਰ ਉਹਦੀ ਟੈਕਨੀਕ ਸਾਨੂੰ ਸਮਝ ਆ ਜਾਂਦੀ ਔਰ ਉਸ ਤਰੀਕੇ ਨਾਲ ਅਸੀਂ ਕਰ ਲੈਂਦੇ, ਹੈ ਨਾ, ਅਤੇ ਗੂਗਲ ਤੋਂ ਸਰਚ ਮਾਰ ਲੈਂਦੇ, ਹੈ ਨਾ। ਉਸ ਵੇਲੇ ਤਾਂ ਇੱਦਾਂ ਦਾ ਕੁਛ ਨਹੀਂ ਹੁੰਦਾ ਸੀ। ਅਤੇ ਜਿੱਦਾਂ ਫਿਰ ਜਿਹੜੇ ਬਜ਼ੁਰਗ ਲੋਕ ਹੁੰਦੇ ਜੋ ਉਹਨਾਂ ਦੀਆਂ ਕਹਾਵਤਾਂ ਹੁੰਦੀਆਂ, ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਹੈ ਨਾ। ਅਤੇ ਉਹ ਕਹਾਵਤਾਂ ਸੱਚ ਹੋਣ ਲੱਗ ਪੈਂਦੀਆਂ, ਪਰ ਇੱਦਾਂ ਕੁਛ ਨਹੀਂ ਸੀ। ਜਿੱਦਾਂ ਜਿੱਦਾਂ ਜਾਗਰੂਕਤਾ ਵੱਧਦੀ ਗਈ ਅਤੇ ਮੇਰੇ ਅੰਦਰ ਵੀ ਜਾਗਰੂਕਤਾ ਆਉਂਦੀ ਗਈ। ਜਿੱਦਾਂ ਮੈਂ ਪੜ੍ਹਨ ਲੱਗ ਪਿਆ, ਫਿਰ ਮੈਂ ਖੇਡਣ ਲੱਗ ਪਿਆ ਅਤੇ ਫਿਰ ਮੈਨੂੰ ਦਿਖਣ ਲੱਗ ਪਿਆ ਸੀ ਕਿ ਹਾਂ ਠੀਕ ਆ, ਮੇਰਾ ਅਗਲਾ ਜਿਹੜਾ ਫਿਊਚਰ ਆ ਉਹ ਬਰਾਈਟ ਆ, ਜੇ ਮੈਂ ਥੋੜ੍ਹੀ ਮਿਹਨਤ ਕਰਾਂ ਤਾਂ। ਜੇ ਮੈਂ ਇੱਦਾਂ ਹਾਰ ਮੰਨ ਕੇ ਬਹਿ ਜਾਵਾਂ ਜਾਂ ਮੈਂ ਸੋਚਾਂ ਕਿ ਲਾਈਫ ਦੇ ਵਿੱਚ ਮੈਂ ਅੱਗੇ ਕੁਛ ਨਹੀਂ ਕਰ ਸਕਦਾ, ਤਾਂ ਨਹੀਂ। ਫਿਰ ਮੈਂ ਉਸੇ ਚੀਜ਼ ਨੂੰ ਰੱਖਿਆ ਕਿ ਮੈਂ ਅੱਗੇ ਵਧਾਂ, ਮਿਹਨਤ ਕਰਾਂ, ਔਰ ਮੈਂ ਮਿਹਨਤ ਕਰਦਾ ਰਿਹਾ, ਕਰਦਾ ਰਿਹਾ, ਤਾਂ ਅੱਜ ਉਹ ਉਸ ਮਿਹਨਤ ਦੇ ਸਦਕਾ ਹੀ ਆ ਜੀ ਕਿ ਮੈਂ ਇੱਥੇ ਹਾਂ।
ਕ੍ਰਿਕਟ ਦਾ ਸ਼ੌਂਕ ਕਿਵੇਂ ਪਿਆ?
ਕ੍ਰਿਕਟ ਦਾ ਸ਼ੌਂਕ ਬਚਪਨ ਤੋਂ ਹੀ, ਜਦੋਂ ਦੇਹਰਾਦੂਨ ਗਿਆ, ਉੱਥੇ ਬੱਚੇ ਖੇਡਦੇ ਹੁੰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ। ਤਾਂ ਫਿਰ ਜਦੋਂ TV 'ਤੇ ਮੈਚ ਆਉਣੇ, ਉਦੋਂ ਕਲਰ TV ਹੁੰਦੇ ਸੀ ਛੋਟੇ ਛੋਟੇ, ਉਹਨਾਂ 'ਤੇ ਮੈਚ ਦੇਖਣਾ, ਅਤੇ ਉਸ ਵੇਲੇ ਮੈਚ ਦੇਖਦੇ ਦੇਖਦੇ ਬਸ ਅਤੇ ਇੱਕ ਦੁਨੀਆਂ ਦੇ ਵਿੱਚ ਆਉਂਦਾ ਹੀ ਹੁੰਦੀ ਸੀ, ਮੇਰੇ ਦਿਲ 'ਚ ਵੀ ਖਵਾਹਿਸ਼ ਹੁੰਦੀ। ਮੈਂ ਬਚਪਨ ਦੇ ਵਿੱਚ ਕਈ ਵਾਰ ਕਹਿੰਦਾ ਹੁੰਦਾ ਸੀ ਕਿ ਮੈਂ ਵੱਡਾ ਹੋ ਕੇ ਆਪਣੀ ਇੰਡੀਆ ਵਾਸਤੇ ਜ਼ਰੂਰ ਖੇਡਾਂਗਾ, ਤਾਂ ਲੋਕ ਕਹਿੰਦੇ ਸੀ ਇਹ ਕਿੱਦਾਂ ਖੇਡੇਗਾ, ਤਾਂ ਮਤਲਬ ਆਈਸਾਈਡ ਵੀਕ ਹੈ, ਕਿੱਦਾਂ ਖੇਡੇਗਾ, ਹੈ ਨਾ। ਉਸ ਵੇਲੇ ਨਹੀਂ ਪਤਾ ਸੀ, ਕੁਛ ਲੋਕ ਮਜ਼ਾਕ ਵੀ ਉਡਾਉਂਦੇ ਹੁੰਦੇ ਸੀ, ਹੈ ਨਾ। ਅਤੇ ਉਹ ਚੀਜ਼ਾਂ ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਜਾਗਰੂਕਤਾ ਵੱਧਦੀ ਗਈ, ਲੋਕ ਵੀ ਜਾਗਰੂਕ ਹੋਣ ਲੱਗ ਪਏ, ਅਤੇ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਫਿਰ ਦੂਰ ਹੁੰਦੀਆਂ।
ਜੀ, ਤੇ ਜਦੋਂ ਘਰਦਿਆਂ ਦੇ ਨਾਲ ਇਹ ਚੀਜ਼ ਸਾਂਝੀ ਕੀਤੀ ਸੀ ਕਿ ਮੈਨੂੰ ਆਹ ਸ਼ੌਂਕ ਆ, ਮੈਂ ਆਹ ਕਰਨਾ ਚਾਹੁੰਦਾ, ਤੇ ਘਰਦਿਆਂ ਦਾ ਕੀ ਕਹਿਣਾ ਸੀਗਾ? ਤੇ ਜਦੋਂ ਅੱਖਾਂ ਦੀ ਰੋਸ਼ਨੀ ਗਈ, ਪਰਿਵਾਰ ਦੇ ਵਿੱਚ ਤੁਹਾਡੇ ਪ੍ਰਤੀ ਕਿਹੋ ਜਿਹਾ ਮਤਲਬ ਕਿ ਵਿਵਹਾਰ ਹੋ ਗਿਆ ਜਾਂ ਸਮਾਜ ਦੇ ਲੋਕ ਤੁਹਾਨੂੰ ਕਿਸ ਨਜ਼ਰੀਏ ਨਾਲ ਦੇਖਣਾ ਸ਼ੁਰੂ ਕਰ ਗਏ?
ਜਦੋਂ ਦੇਖੋ ਰੋਸ਼ਨੀ ਜਾਂਦੀ ਹੈ, ਉਸ ਵੇਲੇ ਜ਼ਿਆਦਾ ਜਾਗਰੂਕਤਾ ਨਹੀਂ, ਕੁਛ ਕੁਛ ਜਗ੍ਹਾ ਤਾਂ ਮਜ਼ਾਕ ਦਾ ਪਾਤਰ ਜਿਹੜੇ ਅੱਜ ਵੀ ਬਣੇ ਹੋਏ ਹਾਂ ਅਸੀਂ, ਹੈ ਨਾ। ਕੋਈ ਨਾ ਕੋਈ ਤਾਂ ਕੁਛ ਨਾ ਕੁਛ ਮਜ਼ਾਕ ਕਿਸੇ ਵੀ ਤਰੀਕੇ ਨਾਲ ਲਾ ਲਓ ਤੁਸੀਂ, ਜਿੱਦਾਂ ਆਈਸਾਈਡ ਵੀਕ ਹੈ, ਕੋਈ ਨਾ ਕੋਈ ਗੱਲ ਹੋ ਜਾਣੀ, ਜਾਂ ਚਾਰ ਬੰਦਿਆਂ ਨੇ ਮਿਲ ਕੇ ਮਜ਼ਾਕ ਉਡਾਉਣਾ, ਇਕੱਲਾ ਕਰ ਦੇਣਾ, ਮਜ਼ਾਕ ਉਡਾਓ, ਬਹੁਤ ਕੁਛ ਹੁੰਦਾ ਦੁਨੀਆ ਦੇ ਵਿੱਚ।
ਕਿਸ ਤਰੀਕੇ ਨਾਲ ਮਜ਼ਾਕ?
ਤੁਸੀਂ ਵੀ ਦੁਨੀਆ ਦੇ ਵਿੱਚ ਵਿਚਰਦੇ ਹੋ, ਤੁਹਾਡੇ ਨਾਲ ਵੀ ਇਹ ਚੀਜ਼ਾਂ ਹੁੰਦੀਆਂ, ਇਹ ਮੇਰੇ ਨਾਲ ਨਹੀਂ ਇਕੱਲੇ ਨਾਲ ਹੁੰਦੀਆਂ। ਕਿਉਂਕਿ ਜਦੋਂ ਆਪਾਂ ਆਪਣਾ ਇੱਕ ਮਾਈਂਡ ਸੈੱਟ ਕਰ ਲੈਂਦੇ ਨਾ ਕਿ ਇਸ ਚੀਜ਼ ਨਾਲ ਲੜਨਾ ਆ, ਤਾਂ ਫਿਰ ਪ੍ਰੋਬਲਮ ਨਹੀਂ ਆਉਂਦੀ, ਅਤੇ ਜੇ ਆਪਾਂ ਉੱਥੇ ਗਿਵ ਕਰ ਦਈਏ ਫਿਰ ਪ੍ਰੋਬਲਮ ਆਉਂਦੀ ਹੈ। ਹਾਂਜੀ।
ਘਰਦਿਆਂ ਦਾ ਕੀ ਕਹਿਣਾ ਸੀ?
ਘਰਦਿਆਂ ਦਾ ਤਾਂ ਹਮੇਸ਼ਾ ਇਹੀ ਕਹਿਣਾ ਹੁੰਦਾ ਕਿ ਠੀਕ ਹੈ, ਲੜੋ। ਮਦਰ ਵੀ ਕਹਿੰਦੇ ਸੀ ਕਿ ਲੜੋ, ਕਿਤੇ ਮਤਲਬ ਹੌਸਲਾ ਨਹੀਂ ਟੋਣਾ, ਬਹੁਤ ਲੋਕ ਇੱਦਾਂ ਦੇ ਮਿਲਣਗੇ ਕਿ ਜਿਹੜੇ ਕਦੇ ਵੀ ਨਹੀਂ ਚਾਹੁਣਗੇ ਕਿ ਤੁਸੀਂ ਅੱਗੇ ਵਧੋ। ਇਹ ਹਰ ਲਾਈਫ ਦੇ ਵਿੱਚ ਹੈ, ਤੁਹਾਡੇ ਵੀ ਪ੍ਰੋਫੈਸ਼ਨਲ ਦੇ ਵਿੱਚ ਜੇ ਅਸੀਂ ਚੱਲ ਜਾਈਏ, ਤੁਹਾਡੇ ਪ੍ਰੋਫੈਸ਼ਨਲ 'ਚ ਵੀ ਇਹ ਚੀਜ਼ਾਂ ਹੋਣਗੀਆਂ, ਹੈ ਨਾ।
ਬਿਲਕੁਲ।
ਅਤੇ ਉੱਦਾਂ ਹੀ ਸਾਡੇ ਇਹਦੇ ਵਿੱਚ ਵੀ ਹੈ ਨਾ, ਸਪੋਰਟਸ ਦੇ ਵਿੱਚ ਇੰਨਾ ਕੰਪੀਟੀਸ਼ਨ ਹੈ, ਕਿਤੇ ਆਸਾਨ ਤਾਂ ਨਹੀਂ ਹੈ ਇੰਟਰਨੈਸ਼ਨਲ ਖੇਡਣਾ। ਅੱਜ ਵੀ ਲੱਗੇ ਹੋਏ ਨੇ, ਚਾਹੇ ਡਿਸੇਬਿਲਟੀ ਕ੍ਰਿਕਟ ਹੈ, ਇਹ ਨਹੀਂ ਹੈਗਾ ਕਿ ਇਹਦੇ ਵਿੱਚ ਕੰਪੀਟੀਸ਼ਨ ਨਹੀਂ, ਇਹਦੇ ਵਿੱਚ ਵੀ ਇੱਕ ਦੇ ਪਿੱਛੇ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਲੱਗੇ ਹੋਏ ਨੇ, ਹੈ ਨਾ, ਅੱਜ ਵੀ ਲੱਗੇ ਹੋਏ ਨੇ। ਅਤੇ ਹਰ ਚੀਜ਼ ਕੰਪੀਟੀਸ਼ਨ ਆ, ਅਤੇ ਉਦੋਂ ਕਰਨਾ ਪੈਂਦਾ, ਝੇਲਣਾ ਪੈਂਦਾ ਅਤੇ ਉਸ ਤੋਂ ਬਾਅਦ ਹੀ ਇਹ ਚੀਜ਼ਾਂ ਫਿਰ ਹੁੰਦੀਆਂ।
ਜੀ। ਤੇ ਜਦੋਂ ਤੁਹਾਡਾ ਮਤਲਬ ਕਿ ਇਸ ਖੇਤਰ ਦੇ ਵਿੱਚ ਆਏ, ਪ੍ਰੋਬਲਮਸ ਕੀ ਕੀ ਫੇਸ ਕੀਤੀਆਂ ਇਕਵਿਪਮੈਂਟਸ ਨੂੰ ਲੈ ਕੇ ਖਾਸ ਤੌਰ 'ਤੇ?
ਹਾਂਜੀ, ਦੇਖੋ, ਪਹਿਲਾਂ ਗਰਾਊਂਡਸ ਨਹੀਂ ਮਿਲਦੇ ਸੀ, ਕਿਤੇ ਵੀ ਜਾ ਕੇ ਪ੍ਰੈਕਟਿਸ ਕਰਦੇ ਸੀ, ਹੈ ਨਾ। ਮੈਂ ਜਿੱਦਾਂ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ, ਸਪੋਂਸਰ ਨਹੀਂ ਹੁੰਦੇ ਸੀ, ਅਸੀਂ ਕਿੱਦਾਂ ਬੈਟ ਲੈ ਕੇ ਖੇਲਣਾ ਸਾਨੂੰ ਪਤਾ। ਉਹਨਾਂ ਟਾਈਮਾਂ ਦੇ ਵਿੱਚ ਬੜਾ ਸੰਘਰਸ਼ ਕੀਤਾ ਅਸੀਂ, ਹੈ ਨਾ। ਅਤੇ ਕਦੇ ਕਦੇ ਤਾਂ ਇੱਦਾਂ ਦਾ ਵੀ ਟਾਈਮ ਆਇਆ, ਸਾਡੇ ਕੋਲ ਟੂਰਨਾਮੈਂਟ ਹੁੰਦਾ ਸੀ, ਸਾਨੂੰ ਰਿਜਰਵੇਸ਼ਨਸ ਨਹੀਂ ਮਿਲਦੀਆਂ ਹੁੰਦੀਆਂ ਸੀ ਅਤੇ ਅਸੀਂ ਉਹ ਜਿਹੜੇ ਟ੍ਰੇਨ ਦੇ ਡੱਬੇ ਹੁੰਦੇ ਆ ਵੀ ਕੋਜ਼ਲੀ ਬਾਹਰ ਵਾਸ਼ਰੂਮ ਜਿਹੜੇ ਬਣੇ ਹੁੰਦੇ, ਉਹਨਾਂ ਦੇ ਬਾਹਰ ਬੈਠ ਕੇ ਵੀ ਸਫ਼ਰ ਕੀਤੇ ਹੋਏ ਆ, ਹੈ ਨਾ। ਔਰ ਇਹ ਇੱਦਾਂ ਨਹੀਂ ਕੀਤੇ ਹੋਏ ਕਿ ਇੱਕ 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 ਦਿਨ ਦੇ ਕੀਤੇ ਹੋਏ ਆ। ਅਸੀਂ ਕਦੇ ਰਾਜਸਥਾਨ, ਆਂਧਰਾ ਪ੍ਰਦੇਸ਼, ਉੜੀਸਾ, ਕਦੇ ਕਿਤੇ MP 'ਚ, ਕਦੇ ਮਹਾਰਾਸ਼ਟਰਾ, ਬੰਬਈ, ਇੱਦਾਂ ਬਹੁਤ ਸਟੇਟਾਂ 'ਚ ਖੇਡੇ, ਇੰਨੇ ਇੰਨੇ ਲੰਬੇ ਸਫ਼ਰ ਕੀਤੇ ਕਿ ਜਦੋਂ ਉਦੋਂ ਜਾਗਰੂਕਤਾ ਵੀ ਨਹੀਂ ਹੁੰਦੀ ਸੀ ਔਰ ਕੀ ਨਾਮ ਆ ਕਿ ਖੇਡਣ ਦਾ ਬੜਾ ਉਤਸ਼ਾਹ ਹੁੰਦਾ ਸੀ ਕਿ ਇੱਕ ਟੂਰਨਾਮੈਂਟ ਮਿਲ ਜਾਵੇ, ਕਿ ਪਰਫੋਰਮੈਂਸ ਦੇਈਏ, ਇੰਡੀਆ ਵਾਸਤੇ ਖੇਲਣਾ ਹੈ, ਹੈ ਨਾ। ਅਤੇ ਉਹ ਚੀਜ਼ਾਂ ਦਿਲ 'ਚ ਹੁੰਦੀਆਂ ਸੀ ਅਤੇ ਨਾਲ punjab ਦੇ ਪਲੇਅਰ ਵੀ ਇਸ ਚੀਜ਼, ਮੈਂ ਤਾਂ ਸਰਵਾਈਵ ਕਰਦਾ ਸੀ, ਮੇਰੇ ਨਾਲ ਮੇਰੇ ਪਲੇਅਰ ਵੀ ਸਰਵਾਈਵ ਉਸ ਵੇਲੇ ਕਰਦੇ ਹੁੰਦੇ ਸੀ। ਸਾਨੂੰ ਪਤਾ ਕਿ ਅਸੀਂ ਉਸ ਵੇਲੇ ਕਿੰਨੇ ਕਸ਼ਟ ਸਹੇ ਆ, ਜਿਹੜੇ 15-15 ਪਲੇਅਰ ਇੱਕ ਰਿਜਰਵੇਸ਼ਨ ਨਾ ਮਿਲਣ ਦੇ ਕਾਰਨ ਟ੍ਰੇਨ ਦੇ ਵਿੱਚ ਇੱਕ ਸਾਈਡ 'ਤੇ ਬੈਠ ਕੇ ਸਫ਼ਰ ਕਰ ਰਹੇ ਹੋਣ ਤਾਂ ਕਿੰਨਾ ਕਠਿਨ ਹੁੰਦਾ, ਉਹ ਵੀ 2-2 3-3 ਦਿਨ ਦਾ, ਹੈ ਨਾ। ਅਤੇ ਇਹ ਸਾਰਾ ਕੁਛ ਕੀਤਾ ਆ ਜੀ ਪਲੇਅਰਸ ਨੇ, ਬਹੁਤ ਮਤਲਬ ਔਖਾ ਟਾਈਮ ਸਿਆ ਆ ਉਹ। ਉਸ ਟਾਈਮ 'ਤੇ ਨਾ ਹੀ ਸਾਡੇ ਕੋਲ ਟਰੈਕ ਸੂਟ ਹੋਣੇ, ਨਾ ਕੁਛ ਹੋਣਾ, ਬੜੀ ਮੁਸ਼ਕਿਲ ਨਾਲ ਕਿੱਦਾਂ ਕਿੱਦਾਂ ਅਸੀਂ ਕਰਨਾ ਸਾਨੂੰ ਪਤਾ। ਅੱਜ ਪਹੁੰਚੇ ਜ਼ਰੂਰ ਹੈ ਇੱਥੇ, ਜਦੋਂ ਆਪਾਂ ਪਿੱਛੇ ਜਰਨੀ ਸਟਾਰਟ ਕਰੀ ਦੀ ਤਾਂ ਇਹ ਸੋਚੀਦਾ ਕਿ ਆਉਣ ਵਾਲੇ ਪਲੇਅਰਸ ਦੇ ਨਾਲ ਨਾ ਇੱਦਾਂ ਹੋਵੇ ਜੋ ਸਾਡੇ ਨਾਲ ਹੋਇਆ, ਅਸੀਂ ਜੋ ਝੇਲਿਆ ਉਹ ਆਉਣ ਵਾਲੇ ਪਲੇਅਰ ਨਾ ਝੇਲਣ।
ਤੇ ਇੱਕ blind cricketer ਨੂੰ ਜਿਵੇਂ ਮਤਲਬ ਕਿ ਕਿਵੇਂ ਪਤਾ ਲੱਗਦਾ ਕਿ ਕਿੱਥੇ ਖੜ੍ਹੇ ਹੋਣਾ, ਕਿੱਥੇ ਮਤਲਬ ਕਿ ਗੇਂਦ ਆ ਰਹੀ, ਕਿੱਧਰੋਂ ਗੇਂਦ ਆ ਰਹੀ ਹੈ, ਕਿੱਥੇ ਸਟੈਂਡ ਹੋ ਕੇ ਕਿਵੇਂ ਮਤਲਬ ਕਿ ਉੱਥੇ ਜਾ ਕੇ ਬੈਟਿੰਗ ਕਰਨੀ, ਇਹ ਚੀਜ਼ਾਂ ਕਿਵੇਂ ਪਤਾ ਲੱਗਦੀਆਂ?
ਹਾਂਜੀ, ਇਹਦੇ ਵਿੱਚ ਮੈਂ ਦੱਸਦਾ ਤੁਹਾਨੂੰ, ਸੇਮ ਹੁੰਦਾ ਜਿੱਦਾਂ ਅਸੀਂ ਕ੍ਰਿਕਟ ਚੱਲਦਾ, 30 ਗਜ ਦਾ ਘੇਰਾ ਆ, ਸੇਮ ਹੁੰਦਾ। ਜਿਹੜੇ V1 player ਹੁੰਦੇ ਉਹਨਾਂ ਨੂੰ ਤੁਸੀਂ ਬਾਊਂਡਰੀ 'ਤੇ ਵੀ ਲਾ ਸਕਦੇ ਹੋ, ਅੰਦਰ ਵੀ ਲਾ ਲਓ, ਹੈ ਨਾ। V2 V3 ਨੂੰ ਦਿਖਦਾ ਹੀ ਹੁੰਦਾ ਹੈ। ਮੈਂ ਪਹਿਲੇ ਹਾਂਜੀ, V1, V2, V3।
ਅੱਛਾ, ਕੈਟਾਗਰੀਜ਼ 'ਚ ਹੁੰਦੀਆਂ ਇਹ?
ਜਿਹੜੀ V1 category ਹੁੰਦੀ ਆ, ਉਹਦੇ ਵਿੱਚ 4 ਪਲੇਅਰ ਖੇਡਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਦਿਖਾਈ ਦਿੰਦਾ। ਅਤੇ ਜਿਹੜੀ V2 category ਹੁੰਦੀ ਆ, ਉਹਨਾਂ ਨੂੰ 4 ਮੀਟਰ ਤੱਕ ਦਿਖਾਈ ਦਿੰਦਾ, ਉਹਦੇ ਵਿੱਚ 3 ਪਲੇਅਰ ਖੇਡਦੇ ਆ। ਅਤੇ ਜਿਹੜੀ V3 category ਹੁੰਦੀ ਆ, ਉਹਦੇ ਵਿੱਚ 4 ਪਲੇਅਰ ਖੇਡਦੇ ਆ, ਉਹਨਾਂ ਨੂੰ 6 ਮੀਟਰ ਤੱਕ ਦਿਖਾਈ ਦਿੰਦਾ। ਇਹਨਾਂ ਤਿੰਨ ਕੈਟਾਗਰੀ ਦੇ ਨਾਲ ਟੀਮ ਬਣਦੀ ਆ ਅਤੇ ਹਰ ਕੈਟਾਗਰੀ ਦੇ ਵਿੱਚ ਇੱਕ ਇੱਕ ਪਲੇਅਰ ਐਕਸਟਰਾ ਹੁੰਦਾ। ਜੇ ODI ਵਾਸਤੇ ਜਾਈਏ ਜਾਂ ਕਿਤੇ ਬਾਹਰ ਜਾਣਾ ਹੋਵੇ, ਦੋ ਦੋ ਪਲੇਅਰ ਐਕਸਟਰਾ ਹੁੰਦੇ ਆ, ਕਿਉਂਕਿ ਇੰਜਰਡ ਹੋ ਗਿਆ ਤਾਂ ਉਹਦੀ ਜਗ੍ਹਾ 'ਤੇ ਉਹਨੂੰ ਆਪਾਂ ਲਿਆ ਸਕੀਏ, ਹੈ ਨਾ। ਅਤੇ ਇੱਦਾਂ ਹੁੰਦਾ ਆ। ਤਾਂ ਬਾਕੀ ਗਰਾਊਂਡ ਸੇਮ ਹੁੰਦਾ, ਤੁਸੀਂ YouTube 'ਤੇ ਸਰਚ ਮਾਰੋ ਬਲਾਈਂਡ ਕ੍ਰਿਕਟ, ਤੁਹਾਨੂੰ ਸਾਰਾ ਕੁਝ ਦਿਖੇਗਾ। ਗਰਾਊਂਡ ਸੇਮ ਹੁੰਦਾ, 30 ਗਜ ਦਾ ਘੇਰਾ ਸੇਮ ਹੁੰਦਾ, ਬਾਊਂਡਰੀ ਸੇਮ ਜਾਂਦੀ, ਉੱਦਾਂ ਹੀ ਛੱਕਾ ਜਾਂਦਾ ਆ। ਤੁਸੀਂ ਮੈਚ ਦੇਖੋਗੇ ਤਾਂ ਤੁਹਾਨੂੰ ਜਿਹੜੀ ਆ ਥੋੜ੍ਹੀ ਜਿਹੀ ਅਵੇਅਰਨੈਸ ਆ ਇਹ ਵੀ ਦੂਰ ਹੋਏਗੀ। ਅਤੇ ਜਿਹੜੇ ਮੇਰੇ interview ਵੀ ਦੇਖਣਗੇ, ਉਹ ਜ਼ਰੂਰ ਸਰਚ ਮਾਰੋਗੇ ਮੈਨੂੰ ਲੱਗਦਾ ਇਸ ਤੋਂ interview ਦੇਖਣ ਤੋਂ ਬਾਅਦ, ਕਿਉਂਕਿ ਕੁਛ ਲੋਕ ਅਵੇਅਰ ਨਹੀਂ ਹੁੰਦੇ ਇਸ ਚੀਜ਼ ਦੇ ਬਾਰੇ, ਅਤੇ ਜਦੋਂ ਉਹਨਾਂ ਨੂੰ ਫਿਰ ਪਤਾ ਲੱਗਦਾ ਕਿ ਇਸ ਚੀਜ਼ ਨੂੰ ਆਪਾਂ ਦੇਖਣਾ ਆ, ਤਾਂ ਫਿਰ ਉਹ ਸਰਚ ਮਾਰ ਕੇ ਇਸ ਚੀਜ਼ ਨੂੰ ਅੱਛੀ ਤਰ੍ਹਾਂ ਦੇਖ ਪਾਉਂਦੇ ਆ।
ਜੀ। ਤੇ ਜਦੋਂ ਆਪਣੇ ਇਸ ਬੁਲੰਦ ਹੌਸਲੇ ਦੇ ਨਾਲ ਜਿੱਤੇ, ਇੰਟਰਨੈਸ਼ਨਲ ਲੈਵਲ 'ਤੇ ਖੇਡ ਕੇ ਆਏ, ਤੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੁਹਾਡੀਆਂ ਤਾਰੀਫਾਂ ਕੀਤੀਆਂ, ਉਸ ਵੇਲੇ ਖੁਸ਼ੀ ਕਿੰਨੀ ਕੁ ਸੀ?
ਹਾਂਜੀ, ਜਦੋਂ ਅਸੀਂ ਜਿੱਤ ਕੇ ਆਏ ਹਾਂ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਪਹਿਲਾਂ ਸਾਨੂੰ ਜਦੋਂ ਅਸੀਂ ਸਾਊਥ ਅਫਰੀਕਾ ਤੋਂ ਆਪਣਾ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ 'ਚ ਪਹੁੰਚੇ, ਉੱਥੇ ਸਾਡੇ ਜਿਹੜੇ ਸਪੋਰਟਸ ਮਿਨਿਸਟਰ ਸੀ, ਉਹਨਾਂ ਨੇ ਸਾਨੂੰ ਰਿਸੀਵ ਕੀਤਾ ਅਤੇ ਫਿਰ ਸਾਨੂੰ PM Modi ਦੇ ਕੋਲ ਲੈ ਕੇ ਗਏ। ਤਾਂ ਫਿਰ ਜਦੋਂ ਅਸੀਂ ਇੱਕ ਚੀਜ਼ ਹੁੰਦੀ ਹੈ ਕਿ ਜਿਹਦੇ ਪਿੱਛੇ ਅਸੀਂ ਦੌੜਦੇ ਹੋਈਏ ਨਾ, ਉਹ ਚੀਜ਼ ਮਿਲ ਜਾਵੇ। ਜਿੱਦਾਂ ਸਾਡਾ ਲਕਸ਼ ਹੁੰਦਾ, ਹਰ ਪਲੇਅਰ ਦਾ ਲਕਸ਼ ਹੁੰਦਾ ਕਿ ਇੱਕ ਗੋਲਡ ਮੈਡਲਿਸਟ ਬਣਨਾ, ਹੈ ਨਾ। ਹੁਣ ਤੁਸੀਂ ਦੇਖੋ, ਸਚਿਨ ਤੇਂਦੁਲਕਰ ਜੀ ਸੀ, ਮੈਂ ਉਹਨਾਂ ਦੇ ਬਾਰੇ ਬਹੁਤ ਕੁਝ ਸੁਣਦਾ ਸੀ। ਉਹ ਕਿੰਨੇ ਵਰਲਡ ਕੱਪ ਖੇਡੇ, ਮੈਨੂੰ ਲੱਗਦਾ ਹਾਈਐਸਟ ਵਰਲਡ ਕੱਪ ਟੇਕਰ ਨੇ ਉਹ ਇੰਡੀਆ ਦੇ ਵਿੱਚ, ਹੈ ਨਾ। ਇੰਨੇ ਵਰਲਡ ਕੱਪ ਕਿਸੇ ਨੇ ਨਹੀਂ ਖੇਡੇ ਹੋਣੇ, ਪਰ ਜਿੱਤਿਆ ਕੀ ਆ? ਇੱਕ ਵਰਲਡ ਕੱਪ 2011 ਵਾਲਾ, ਉਹੀ ਵਰਲਡ ਕੱਪ ਜਿੱਤੇ ਆ ਨਾ ਇੱਕੋ ਹੀ, ਹੈ ਨਾ, ਜਿਹਦੇ ਵਿੱਚ ਸਾਡੇ Yuvraj Singh ji man of the series ਸੀ ਅਤੇ ਯੁਵਰਾਜ ਸਿੰਘ ਜੀ ਨੇ ਵੀ ਜਿਤਾਇਆ ਸੀ। ਉਹਨਾਂ ਦਾ ਵੀ ਕੰਟਰੀਬਿਊਸ਼ਨ ਸੀ, ਮੈਂ ਨਹੀਂ ਕਹਿੰਦਾ ਨਹੀਂ ਸੀ, ਬਹੁਤ ਵਧੀਆ ਖੇਡੇ ਸੀ ਉਹ ਵੀ, ਪਰ ਹੈ ਨਾ। ਅਤੇ ਇੱਕੋ ਹੀ ਉਹ ਹੁੰਦਾ ਇੱਦਾਂ ਹੀ cricketer ਦਾ ਕਿ ਇੱਕ ਵਰਲਡ ਕੱਪ ਜਿੱਤ ਲਈਏ, ਹੈ ਨਾ, ਤਾਂ ਵਰਲਡ ਕੱਪ ਵਾਸਤੇ ਜਿੱਤਣ ਵਾਸਤੇ ਕਈ ਸਦੀਆਂ, ਕਈ ਜ਼ਿੰਦਗੀਆਂ ਨਿਕਲ ਜਾਂਦੀਆਂ, ਹੈ ਨਾ। ODI series ਹੈ ਨਾ, ਜਿਹੜੀਆਂ ODI series ਹੁੰਦੀਆਂ ਆ, ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਲਾਈਫ 'ਚ। ਬਹੁਤ ਖੇਡਣੀਆਂ ਉਹ ਵੀ ਬਹੁਤ ਵੱਡੀਆਂ ਅਚੀਵਮੈਂਟ ਹੁੰਦੀ ਹੈ ਜਿਹੜੇ ਪਲੇਅਰ ਖੇਡਦੇ, ਪਰ ਉਹ ਲਾਈਫ ਦੇ ਵਿੱਚ ਚੱਲਦੀਆਂ ਰਹਿੰਦੀਆਂ। ਜਿਹੜਾ ਵਰਲਡ ਕੱਪ ਆਉਂਦਾ ਨਾ, ਉਹ 4 ਸਾਲ ਬਾਅਦ ਆਉਂਦਾ। ਉਹ ਜ਼ਿਆਦਾ ਤੋਂ ਜ਼ਿਆਦਾ ਬੰਦਾ ਇੱਕ ਦੋ ਖੇਡ ਸਕਦਾ। ਜੇ ਜ਼ਿਆਦਾ ਫਿਟਨੈਸ ਹੋਊਗੀ, ਦੋ ਖੇਡ ਲਊਗਾ ਅੱਜ ਦੀ ਡੇਟ 'ਚ। ਜੇ ਉਸ ਤੋਂ ਵੀ ਜ਼ਿਆਦਾ ਹੋਊਗੀ ਤਾਂ ਤਿੰਨ ਖੇਡ ਲਊਗਾ। ਜਿੱਦਾਂ ਹੁਣ ਤੁਸੀਂ ਲਾ ਲਓ, ਇੱਕ ਪਲੇਅਰ ਹੈ, IPL ਦੇ ਵਿੱਚ ਸਿਲੈਕਟ ਹੋਇਆ, 13 ਸਾਲ ਦਾ, 13 ਸਾਲ ਦੀ ਉਹਦੀ ਉਮਰ ਹੈ ਇਸ ਵੇਲੇ IPL ਦੇ ਵਿੱਚ, ਅਵਿਨਵ ਸੂਰਿਆਵੰਸ਼ੀ, ਹੈ ਨਾ। ਉਹ ਛੋਟਾ ਜਿਹਾ ਬੱਚਾ ਅਜੇ ਹੁਣੀ ਸਿਲੈਕਟ ਹੋਇਆ, ਹੈ ਨਾ, ਅਤੇ ਉਹਦੀ ਏਜ ਆ, ਹੁਣ IPL 'ਚ ਆਇਆ, ਜੇ ਉਹ ਚੰਗਾ ਕਰੇਗਾ ਤਾਂ ਹੋ ਸਕਦਾ ਉਹ ਵੀ ਤਿੰਨ ਚਾਰ ਵਰਲਡ ਕੱਪ ਖੇਲ ਜਾਵੇ, ਹੈ ਨਾ, ਹੈ ਨਾ। ਅਤੇ ਉਹ ਵਰਲਡ ਕੱਪ ਖੇਡਣ ਦਾ ਸੁਪਨਾ ਜਿਹੜਾ ਹੁੰਦਾ ਨਾ, ਗੋਲਡ ਮੈਡਲ ਦੀ ਜਿਹੜੀ ਫੀਲਿੰਗਸ ਹੁੰਦੀ ਆ, ਜਦੋਂ ਉਹ ਗੋਲਡ ਮੈਡਲਸ ਮਿਲ ਜਾਂਦਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਟ੍ਰੇਨਾਂ ਦੇ ਵਿੱਚ ਬੈਠ ਬੈਠ ਕੇ ਸਫ਼ਰ ਕੀਤਾ, ਸਾਨੂੰ ਪਤਾ ਕਿ ਸਾਨੂੰ ਚੰਗੀ ਰੋਟੀ ਵੀ ਨਹੀਂ ਮਿਲਦੀ ਹੁੰਦੀ ਸੀ ਟ੍ਰੇਨ ਦੇ ਵਿੱਚ। ਉੱਥੇ ਕੌਣ ਆਉਂਦਾ, ਸਮੋਸੇ ਵਾਲਾ, ਚਾਏ ਵਾਲਾ, ਪੀ ਲਈ, ਖਾ ਲਈ। ਉਹ ਖਾ ਕੇ ਅਸੀਂ ਉਸ ਵੇਲੇ ਖੇਡਦੇ ਹੁੰਦੇ ਸੀ। ਬੜਾ ਸਰਵਾਈਵ ਕਰਨਾ ਉਹਨਾਂ ਟਾਈਮਾਂ ਦੇ ਵਿੱਚ। ਅਤੇ ਅੱਜ ਦਾ ਟਾਈਮ ਤਾਂ ਫਿਰ ਹੁਣ ਬਹੁਤ ਚੰਗਾ ਆ, ਆਸਾਨੀ ਨਾਲ ਸਾਰਾ ਕੁਛ ਮਿਲ ਰਿਹਾ, ਹੈ ਨਾ।
ਅਤੇ ਅਸੀਂ ਜਿਹੜਾ ਮਤਲਬ ਮਿਹਨਤ ਕੀਤੀ ਹੈ ਨਾ, ਉਹ ਸਾਨੂੰ ਹਮੇਸ਼ਾ ਯਾਦ ਰਹੂਗੀ ਕਿ ਅਸੀਂ ਇੰਨੀ ਮਿਹਨਤ ਕਰਕੇ ਇਸ ਬਲਾਈਂਡ ਕ੍ਰਿਕਟ ਨੂੰ ਅੱਗੇ ਲੈ ਕੇ ਆਏ ਹਾਂ। ਅਤੇ ਮੈਂ ਅੱਗੇ ਵੀ ਦੁਆ ਕਰੂੰਗਾ, ਆਪਣੇ ਦਰਸ਼ਕਾਂ ਨੂੰ ਕਹੂੰਗਾ ਇਹਨੂੰ ਜ਼ਰੂਰ ਦੇਖਿਆ ਕਰੋ ਅਤੇ ਸਾਡਾ ਹੌਸਲਾ ਵਧਾਇਆ ਕਰੋ।
ਜੀ, ਤੇ ਜਿਹੜੇ ਲੋਕ ਗੱਲਾਂ ਕਰਦੇ ਸੀ, ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ, ਜਦੋਂ ਮੈਡਲ ਲੈ ਕੇ ਆਏ, ਉਹਨਾਂ ਨੂੰ ਮਤਲਬ ਕਿਹੋ ਜਿਹਾ ਫੀਲ ਹੋਇਆ, ਜਾਂ ਫਿਰ ਉਹਨਾਂ ਨੇ ਆ ਕੇ ਤੁਹਾਡੇ ਨਾਲ ਮਤਲਬ ਤੁਹਾਨੂੰ ਵਿਸ਼ ਕੀਤਾ ਕਿ ਹਾਂ, ਬਹੁਤ ਮੁਬਾਰਕਾਂ ਕਿ ਤੁਸੀਂ ਆਹ ਮੁਕਾਮ ਹਾਸਲ ਕੀਤਾ?
ਉਹਨਾਂ ਦਾ ਤਾਂ ਹੁੰਦਾ ਹੀ ਆ ਜੀ। ਦੇਖੋ, ਜਦੋਂ ਆਪਾਂ ਕੋਈ ਚੀਜ਼ ਨੂੰ ਅਚੀਵ ਕਰ ਲੈਂਦੇ ਨਾ, ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਥਿੰਕਿੰਗ ਆ ਨਾ, ਉਹ ਚੇਂਜ ਹੋਣੀ ਸ਼ੁਰੂ ਹੋ ਜਾਂਦੀ। ਉਸ ਤੋਂ ਪਹਿਲਾਂ ਨਹੀਂ ਹੁੰਦੀ। ਉਸ ਤੋਂ ਪਹਿਲਾਂ ਤਾਂ ਮੈਂ ਦੱਸਿਆ ਕਿ ਆਸੇ ਪਾਸੇ ਮਜ਼ਾਕ ਉਡਾਉਂਦੇ ਸੀ, ਚਾਹੇ ਉਹ ਨਾਲ ਦੇ ਫਰੈਂਡ ਹੋਣ, ਰਿਸ਼ਤੇਦਾਰ ਹੋਣ, ਸਾਰੇ ਉਡਾਉਂਦੇ ਹੀ ਸੀ ਕਿ ਜੇ ਆਪਾਂ ਕਹਿ ਦੇਣਾ ਕਿ ਅਸੀਂ ਖੇਡਣ ਚੱਲੇ ਹਾਂ ਤਾਂ ਉਹਨਾਂ ਨੇ ਕਹਿਣਾ ਨਹੀਂ, ਇਹ ਗੱਪ ਮਾਰਦਾ, ਬਲਾਈਂਡ ਨਹੀਂ ਖੇਡ ਸਕਦੇ, ਕਿਉਂਕਿ ਉਹ ਨਹੀਂ ਪਤਾ ਸੀ, ਹੈ ਨਾ। ਹੁਣ ਪਤਾ ਆ ਅਤੇ ਹੁਣ ਕੋਈ ਹੋਰ ਕਹਾਣੀ ਬਣਾ ਲੈਣਗੇ, ਹੈ ਨਾ। ਕਹਾਣੀ ਜਿਹੜੀ ਹੈ ਨਾ, ਜਿਨ੍ਹਾਂ ਨੇ ਕੁਛ ਨਹੀਂ ਕਰਨਾ ਉਹਨਾਂ ਨੇ ਤੁਹਾਡੇ ਵਾਸਤੇ ਕਹਾਣੀਆਂ ਬਣਾਉਣੀਆਂ। ਉਹ ਕੋਈ ਨਾ ਕੋਈ ਕਹਾਣੀ ਉਹਨਾਂ ਨੇ ਮਨਗਿਣਤ ਕੱਢਦੇ ਰਹਿਣਾ, ਕੱਢਦੇ ਰਹਿਣਾ। ਪਰ ਸਾਨੂੰ ਕਹਾਣੀਆਂ ਨਾਲ ਮੈਨੂੰ ਕੋਈ ਫਰਕ ਨਹੀਂ ਪਿਆ ਅੱਜ ਤੱਕ। ਜੇ ਮੈਨੂੰ ਮੇਰੇ ਮੂੰਹ 'ਤੇ ਵੀ ਕੋਈ ਕੁਛ ਕਹਿ ਦਿੰਦਾ ਸੀ ਨਾ, ਮੈਨੂੰ ਕਦੇ ਫਰਕ ਨਹੀਂ ਪਿਆ, ਮੈਂ ਇਗਨੋਰ ਕਰਕੇ ਚੱਲ ਜਾਂਦਾ ਸੀ, ਹੈ ਨਾ। ਅਤੇ ਮੈਂ ਕਿਹਾ ਮੈਂ ਆਪਣੇ ਕੰਮੀ ਲੱਗਾ, ਮੈਂ ਆਪਣੇ ਕੰਮੀ ਲੱਗਾ ਰਵਾਂ, ਹੈ ਨਾ। ਅਤੇ ਮੈਂ ਅੱਜ ਵੀ ਉੱਦਾਂ ਹੀ ਆ ਕਿ ਮੈਂ ਆਪਣੇ ਕੰਮੀ ਲੱਗਾ ਹੋਇਆ। ਜਿਨ੍ਹਾਂ ਨੇ ਟੋਕ ਕਰਨਾ ਉਹ ਅੱਜ ਵੀ ਕਰੀ ਜਾਂਦੇ ਆ, ਹੈ ਨਾ। ਕਈ ਕਹਿ ਦਿੰਦੇ ਆ ਕਿ ਗੱਪੀ ਆ ਇਹ, ਇੱਦਾਂ ਕਰਦੇ ਪਏ, ਕੁਛ ਹੁੰਦਾ ਨਹੀਂ, ਸਰਕਾਰ ਨੂੰ ਪਾਗਲ ਬਣਾਇਆ ਹੋਇਆ ਹੈ ਨਾ। ਮਤਲਬ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ, ਹੈ ਨਾ। ਤਾਂ ਉਹ ਉਹਨਾਂ ਦੀ ਥਿੰਕਿੰਗ ਆ, ਉਹ ਆਪਣੇ ਕੰਮ ਕਰਦੇ ਪਏ ਆ। ਜਿਹੜੀ ਸਾਡੀ ਥਿੰਕਿੰਗ ਆ, ਅਸੀਂ ਆਪਣੇ ਕੰਮ ਕਰਦੇ ਪਏ। ਜੇ ਅਸੀਂ ਉਹਨਾਂ ਵੱਲ ਧਿਆਨ ਦੇਣ ਲੱਗ ਪਏ ਨਾ, ਫਿਰ ਅਸੀਂ ਉਹਨਾਂ ਦੀ ਜਗ੍ਹਾ 'ਤੇ ਪਹੁੰਚ ਜਾਂਗੇ। ਜੇ ਅਸੀਂ ਉਹਨਾਂ 'ਤੇ ਧਿਆਨ ਨਾ ਦਿੱਤਾ ਨਾ, ਫਿਰ ਅਸੀਂ ਅੱਜ ਜਿੱਥੇ ਬੈਠੇ ਨਾ ਅਤੇ ਅਸੀਂ ਇਸ ਤੋਂ ਅੱਗੇ ਹੀ ਜਾਵਾਂਗੇ, ਉਹਨਾਂ ਦੀ ਜਗ੍ਹਾ 'ਤੇ ਨਹੀਂ ਪਹੁੰਚਦੇ। ਕਿਉਂਕਿ ਲੋਕ ਤਾਂ ਚਾਹੁੰਦੇ ਹੀ ਹੁੰਦੇ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਗਿਵ ਕਰ ਜਾਵੇ ਔਰ ਸਟੋਪ ਹੋ ਜਾਵੇ, ਹੈ ਨਾ। ਪਰ ਅਸੀਂ ਸਟੋਪ ਨਹੀਂ ਹੋਣਾ, ਅਸੀਂ ਅੱਗੇ ਵੱਧਦੇ ਰਹਿਣਾ, ਹੈ ਨਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੈਟਰ ਟੂਰਨਾਮੈਂਟ ਕਰਵਾਉਣੇ, ਬਹੁਤ ਕੁਛ ਕਰਨਾ, ਅੱਗੇ ਵੀ ਅਚੀਵਮੈਂਟਸ ਹੋਰ ਲੈ ਕੇ ਆਉਣੀਆਂ, ਪਲੇਅਰਸ ਨੂੰ ਗਰੋਥ ਕਰਨਾ, ਹੈ ਨਾ। ਹੁਣ ਜਿੱਦਾਂ ਅਸੀਂ ਆਪਣੀ ਅਕੈਡਮੀ ਖੋਲ੍ਹੀ, ਉਹਦੇ ਵਿੱਚ ਮੈਂ ਆਪਣੇ ਪਲੇਅਰਸ ਨੂੰ ਗਰੋਥ ਕਰਾਂਗਾ, ਬਹੁਤ ਕੁਛ ਕਰਾਂਗਾ ਅੱਗੇ ਹੋਰ ਵੀ, ਉਹਦੇ ਵਾਸਤੇ ਸਪੋਂਸਰਸ਼ਿਪ ਲੈ ਕੇ ਆਵਾਂਗਾ ਪਲੇਅਰ ਵਾਸਤੇ, ਬਹੁਤ ਜਿੰਨਾ ਚੰਗਾ ਕਰ ਸਕਦੇ ਹੋਏ ਉਨਾ ਚੰਗਾ ਕਰਾਂਗਾ, ਹੈ ਨਾ। ਅਤੇ ਪਰ ਅਸੀਂ ਇਕੱਲੇ ਕਰਨਾ ਆਪਣੇ ਮਨ ਦੀ ਕੁਝ, ਕਿਉਂਕਿ ਅਸੀਂ ਸਪੋਰਟਸਮੈਨ ਆ, ਉਹ ਸਪੋਰਟਸਮੈਨ ਨਹੀਂ ਹੈਗੇ, ਉਹ ਗੱਲਾਂ ਵਾਲੇ ਨੇ, ਉਹਨਾਂ ਨੇ ਗੱਲਾਂ ਕਰਨੀਆਂ, ਹੈ ਨਾ। ਅਤੇ ਇਹ ਵੀ ਉਹਨਾਂ ਨੂੰ ਗੱਪ ਲੱਗਣੀ ਹੈ, ਹੈ ਨਾ। ਅਤੇ ਠੀਕ ਆ, ਮੈਂ ਆਪਣਾ ਕੰਮ ਕਰਦਾ ਪਿਆ, ਉਹਨਾਂ ਦੀ ਪਰਮਾਤਮਾ ਨੇ ਡਿਊਟੀ ਲਾਈ, ਉਹ ਆਪਣਾ ਕੰਮ ਕਰਦੇ ਪਏ, ਤਾਂ ਕੋਈ ਸ਼ਿਕਵਾ ਨਹੀਂ ਜੀ।
ਤੇ ਤੁਸੀਂ ਕਿੰਨੇ ਪਰਸੈਂਟ ਬਲਾਈਂਡ ਹੋ?
ਮੈਂ ਜੀ ਲਾ ਲਓ ਤੁਸੀਂ 100% ਹੀ ਬਲਾਈਂਡ ਆ।
ਅੱਛਾ, ਤੁਹਾਨੂੰ ਕੁਝ ਨਹੀਂ ਨਜ਼ਰ ਆਉਂਦਾ?
ਕੁਛ ਨਹੀਂ, ਬਸ ਥੋੜ੍ਹਾ ਜਿਹਾ ਨਜ਼ਰ ਆਉਂਦਾ ਹੈ, ਜ਼ਿਆਦਾ ਨਹੀਂ। ਉਹ 100% 'ਚ ਹੀ ਆਉਂਦਾ, ਬਸ ਮਾੜਾ ਮੋਟਾ ਪਤਾ ਚੱਲਦਾ, ਜ਼ਿਆਦਾ ਨਹੀਂ।
ਜੀ, ਤੇ ਹਮੇਸ਼ਾ ਸਰਕਾਰਾਂ ਨਾਲ ਮੱਥਾ ਲਾਉਂਦੇ ਨਜ਼ਰ ਆਉਂਦੇ ਹੋ, ਸਰਕਾਰਾਂ ਨਾਲ ਗਿਲੇ ਸ਼ਿਕਵੇ ਕਰਦੇ ਹੋ, ਉਹਦਾ ਕੀ ਕਾਰਨ ਹੈ?
ਉਹਦਾ ਇਹੀ ਕਾਰਨ ਆ ਜੀ, ਇੰਨਾ ਕੁਛ ਖੇਡੇ ਹਾਂ, punjab ਦੀ ਬਹੁਤ ਸੇਵਾ ਕੀਤੀ, ਹੈ ਨਾ, ਆਪਣੀ ਕੰਟਰੀਜ਼ ਦੀ ਬਹੁਤ ਸੇਵਾ ਕੀਤੀ। ਚਲੋ ਨਰਿੰਦਰ ਮੋਦੀ ਜੀ ਨੇ, ਪ੍ਰਧਾਨ ਮੰਤਰੀ ਜੀ ਨੇ ਜੋ ਕਰਨਾ ਉਹ ਕੀਤਾ। ਜਦੋਂ ਸਾਡੀ ਸਟੇਟ ਗੌਰਮੈਂਟ ਦੀ ਮੈਨੂੰ ਕੁਛ ਦੇਣ ਦੀ ਵਾਰੀ ਆਈ, ਉਦੋਂ ਪਿੱਛੇ ਹੋ ਗਏ। ਪਤਾ ਨਹੀਂ ਇਹ ਕਿਉਂ ਮੇਰੇ ਨਾਲ ਹੋਇਆ। ਜਿੱਦਾਂ ਕਿ ਅੱਜ ਤੁਸੀਂ ਦੇਖਿਆ ਕਿ ਦੈਨਿਕ ਜਾਗਰਣ ਦੇ ਵਿੱਚ ਆਰਟੀਕਲ ਲੱਗਾ ਹੋਇਆ ਕਿ IPL ਦੇ ਪਲੇਅਰਸ ਦੇ ਉੱਤੇ ਲੱਖਾਂ ਕਰੋੜਾਂ ਰੁਪਇਆ ਬਰਸ ਰਿਹਾ, ਹੈ ਨਾ? ਅਤੇ ਇੱਕ ਮੈਂ ਪਲੇਅਰ ਹਾਂ, ਮੇਰੇ ਨਾਲ ਮੇਰੇ ਜਿਹੜੇ ਮੁੱਖ ਮੰਤਰੀ ਆ, ਉਹ ਮੇਰੀ ਸੂਹ ਤੱਕ ਨਹੀਂ ਲੈ ਰਹੇ। ਔਰ ਇਹ ਮੈਨੂੰ ਵੀ ਨਹੀਂ ਸਮਝ ਆਈ ਇੱਦਾਂ ਕਿਉਂ ਆ। ਇਹ ਕੌਣ ਪੋਲੀਟਿਕਸ ਕਰ ਰਿਹਾ, ਇੰਨੀ ਗੰਦੀ ਪੋਲੀਟਿਕਸ ਕਰ ਰਿਹਾ ਕਿ ਸਪੋਰਟਸ ਹੀ ਖਤਮ ਕਰ ਰਹੇ ਹੋ ਤੁਸੀਂ, ਹੈ ਨਾ? ਤੁਸੀਂ ਕਹਿੰਦੇ ਹੋ ਅਸੀਂ ਸਪੋਰਟਸ ਨੂੰ ਵਧਾਵਾਂਗੇ, 46,000 ਨੌਕਰੀਆਂ ਦਿੱਤੀਆਂ। ਜੇ ਇਹਨਾਂ ਨੇ, ਮੈਂ ਮੁੱਖ ਮੰਤਰੀ ਜੀ ਨੂੰ ਤੁਹਾਡੇ ਜ਼ਰੀਏ ਅਪੀਲ ਕਰਦਾ, ਜੇ ਉਹਨਾਂ ਨੇ ਇਹ 46,000 ਵਿੱਚੋਂ 1000 ਨੌਕਰੀਆਂ ਵੀ ਸਪੋਰਟਸਮੈਨਾਂ ਨੂੰ ਦਿੱਤੀਆਂ ਹੁੰਦੀਆਂ ਤਾਂ ਮੈਨੂੰ ਨਹੀਂ ਲੱਗਦਾ ਕੋਈ ਸਪੋਰਟਸਮੈਨ ਬਚਣਾ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਕੰਟਰੀ ਵਾਸਤੇ ਕੀਤਾ ਹੋਇਆ। ਜਿਨ੍ਹਾਂ ਨੇ ਕੰਟਰੀਜ਼ ਵਾਸਤੇ ਕੀਤਾ, ਆਪਣੀ ਸਟੇਟ ਵਾਸਤੇ ਕੀਤਾ, ਤੁਸੀਂ ਪਹਿਲਾਂ ਉਹਨਾਂ ਨੂੰ ਤਾਂ ਦੇ ਲਓ, ਫਿਰ ਤੁਸੀਂ ਸਟੇਟ ਨੂੰ ਸੰਭਾਲ ਲਿਓ। ਪਹਿਲਾਂ ਤੁਸੀਂ ਉਹਨਾਂ ਨੂੰ ਤਾਂ ਸੰਭਾਲ ਲਓ, ਹੈ ਨਾ?
tejinder ਜੀ, ਤੁਸੀਂ ਜੌਬ ਕਰ ਤਾਂ ਰਹੇ ਹੋ ਇੱਕ ਮਤਲਬ ਕਿ ਸਕੂਲ ਦੇ ਵਿੱਚ?
ਹਾਂਜੀ, ਮੈਂ PAP Senior Secondary Model School ਦੇ ਵਿੱਚ ਜੋਬ ਕਰ ਰਿਹਾ, ਪਰ ਉਹ ਐਕਚੁਅਲੀ ਮੈਨੂੰ ਡਿਸੇਬਿਲਟੀ ਕੋਟੇ 'ਚ ਜੋਬ ਮਿਲੀ ਹੋਈ ਹੈ, ਨਾ ਕਿ ਸਪੋਰਟਸ ਕੋਟੇ 'ਚ। ਜਿਹੜੀ ਮੇਰੀ ਸਪੋਰਟਸ ਕੋਟੇ 'ਚ ਮੈਨੂੰ ਮਿਲਣੀ ਚਾਹੀਦੀ ਹੈ, ਜਿਹੜੀ ਮੇਰੀ ਰਿਕੁਆਇਰਮੈਂਟ ਆ, ਔਰ ਮੇਰੀ ਕੀ ਹਰ ਸਪੋਰਟਸਮੈਨ ਦੀ ਰਿਕੁਆਇਰਮੈਂਟ ਹੁੰਦੀ ਜਦੋਂ ਦੇਸ਼ ਵਾਸਤੇ ਖੇਡ ਕੇ ਆਉਂਦਾ, ਜੋ ਉਹਦਾ ਮਾਣ ਸਤਿਕਾਰ ਮਿਲਦਾ ਕਿ ਸਰਕਾਰ ਕਰੇ, ਹੈ ਨਾ? ਅਤੇ ਮੈਨੂੰ ਉਹ ਸਰਕਾਰ ਨੇ ਨਹੀਂ ਕੀਤਾ, ਹੈ ਨਾ? ਅਤੇ ਮੈਨੂੰ 10 ਸਾਲ ਹੋ ਗਏ ਭਟਕਦੇ ਹੋਏ ਇਸ ਚੀਜ਼ ਵਾਸਤੇ, ਹੈ ਨਾ? ਪਹਿਲਾਂ ਅਕਾਲੀ ਦਲ ਸਰਕਾਰ ਸੀ, ਫਿਰ ਕਾਂਗਰਸ ਸਰਕਾਰ ਆ ਗਈ, ਹੁਣ ਆਮ ਆਦਮੀ ਪਾਰਟੀ ਭਟਕਾ ਰਹੀ ਹੈ, ਹੈ ਨਾ? ਅਤੇ ਮੈਂ ਭਟਕ ਹੀ ਰਿਹਾ ਹਾਂ ਔਰ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ, ਇਹ ਮੈਨੂੰ ਵੀ ਹਜੇ ਤੱਕ ਨਹੀਂ ਸਮਝ ਆਇਆ। ਸ਼ਾਇਦ ਹੁਣ ਤੁਹਾਡਾ interview ਦੇਖ ਕੇ ਅਤੇ ਸ਼ਾਇਦ ਉਹਨਾਂ ਨੂੰ ਸਮਝ ਆਵੇ ਤਾਂ ਸ਼ਾਇਦ ਕੁਛ ਹੋ ਸਕੇ। ਮੈਂ ਤਾਂ ਕੋਸ਼ਿਸ਼ ਹੀ ਕਰ ਸਕਦਾ ਜੀ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ। ਮੇਰੇ ਕੋਲ ਉਹਨਾਂ ਤੱਕ ਆਵਾਜ਼ ਪਹੁੰਚਾਉਣ ਦਾ ਮਾਧਿਅਮ ਕੀ ਹੈ? ਤੁਸੀਂ ਹੋ, ਹੈ ਨਾ? ਤੁਹਾਡੇ ਜ਼ਰੀਏ ਉਹਨਾਂ ਤੱਕ ਜਾਂਦੀ ਆ, ਅਤੇ ਜੇ ਉਹ ਤੁਹਾਡੀ ਆਵਾਜ਼ ਵੀ ਸੁਣ ਕੇ ਅਣਗਹਿਲਾ ਕਰ ਦਿੰਦੇ ਤਾਂ ਇਹਦੇ ਵਿੱਚ ਮੈਂ ਤਾਂ ਨਹੀਂ ਕੁਛ ਵੀ ਕਹਿ ਸਕਦਾ ਨਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, ਸਤਿ ਸ਼੍ਰੀ।
ਸੋ tejinder singh ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਜੇਕਰ ਤੁਸੀਂ ਇਸ ਖਿਡਾਰੀ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਰਕਾਰਾਂ ਤੱਕ ਪਹੁੰਚ ਸਕੇ। ਜੁੜੇ ਰਹੋ kahanikaar channel ਦੇ ਨਾਲ। ਧੰਨਵਾਦ।